ਓਕੇ, ਝੂਠਾ ਸੇ।
ਉਹ ਪਿੱਛੇ ਅੱਗੇ ਨਾ ਗਿਆ ਯਾਰ।
ਭਰਾਵਾ।
ਇੱਕ ਦੇ ਦੇ ਹੁਣ।
ਹਾਂ ਹਾਂ, ਉਹ ਚੇਅਰ ਪਿੱਛੇ ਕਰ ਦੇ।
ਇੱਕ ਮਿੰਟ ਸਰ, ਹੋ ਗਿਆ? ਇੱਕ ਮਿੰਟ ਯਾਰ।
ਓਏ ਪਿੱਛੇ ਹੋ ਜਾ ਭਾ। ਸਤਿ ਸ੍ਰੀ ਅਕਾਲ।
ਮੀਟਿੰਗ ਦਾ ਕੀ ਮੁੱਦਾ ਹੈ?
ਇਹ ਅੱਜ ਦੀ ਮੀਟਿੰਗ ਦਾ ਮੇਨ ਮੁੱਦਾ ਇਹ ਆ, ਮਿਤੀ 23/1/25 ਨੂੰ ਇੱਕ ਜਿਹੜਾ ਆ ਦਰਖਾਸਤ ਮੌਸੂਲ ਹੋਈ ਸੀ ਥਾਣੇ ਵੀ ਨਵਦੀਪ ਸਿੰਘ ਜਿਹੜੇ ਨੇ ਕੁਤਬੀਵਾਲ ਦੇ, ਉਹ ਆਪਣੇ ਬ੍ਰਦਰ ਨੂੰ ਵਿਆਹੁਣ ਗਏ ਸੀਗੇ ਤਾਂ ਪਿੱਛੇ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਆ ਚੋਰੀ ਹੋਈ ਸੀ। ਕਰੀਬ ਜਿਹੜਾ ਉਹਨਾਂ ਨੇ ਲਿਖਾ ਸੀ 17 ਤੋਲੇ ਸੋਨਾ ਜਿਹੜਾ ਆ ਚੋਰ ਜਿਹੜੇ ਚੋਰੀ ਕਰਕੇ ਲੈ ਗਏ ਆ। ਤੇ ਉਸ ਤੋਂ ਬਾਅਦ ਜਿਹੜੀ ਆ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਤੇ ਜਦੋਂ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਜਿਹੜਾ ਅਸੀਂ ਇਹਨੂੰ ਟਰੇਸ ਕਰਦੇ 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 ਜਿਹੜਾ ਆ ਇੱਕ ਦੋਸ਼ੀ ਉਹਦਾ ਜਿਹੜਾ ਆ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਸੀਗੀ ਪੁਲਿਸ ਨੇ। ਉਸ ਦੇ ਵਿੱਚ ਇਹ ਜਿਹੜੇ ਆ ਚੋਰ ਆ ਤੇ ਉਹਦੇ ਇਨਕਸ਼ਾਫ ਦੇ ਵਿੱਚ ਜਿਹੜਾ ਆ ਦੂਸਰਾ ਚੋਰ ਵੀ ਜਿਹੜਾ ਇਹਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ। ਇਹਨਾਂ ਦੇ ਦੋਨਾਂ ਦੇ ਕੋਲੋਂ ਜਿਹੜਾ ਆ ਬਰਾਮਦਗੀ ਜਿਹੜੀ ਆ ਕਰੀਬ 17 ਤੋਲੇ ਸੋਨਾ ਜਿਹੜਾ ਆ ਜੋ ਚੋਰੀ ਹੋਇਆ ਸੀਗਾ, ਉਹ ਸਾਰਾ ਹੀ ਬਰਾਮਦ ਕਰ ਲਿਆ ਆ। ਤੇ ਇਹਨਾਂ ਤੇ ਮਿਤੀ 26/1/25 ਨੂੰ ਮੁਕੱਦਮਾ ਦਰਜ ਕਰਕੇ ਜਿਹੜੀ ਸਾਰੀ ਬਰਾਮਦਗੀ ਇਹਨਾਂ ਕੋਲ ਸੋਨੇ ਦੀ ਕਰ ਲਈ ਗਈ ਹੈ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਚੱਲਦਾ ਇਦਾਂ ਦਾ ਕੋਈ?
ਨਹੀਂ, ਇਹਨਾਂ ਤੇ ਪਹਿਲੋਂ ਇੱਕ ਤੇ ਮੁਕੱਦਮਾ ਸੀਗਾ ਸ਼ਰਾਬ ਦਾ ਤੇ ਇੱਕ ਜਿਹੜਾ ਆ ਸੈਂਟਰ ਦੇ ਵਿੱਚੋਂ ਆਇਆ ਸੀ ਹਲੇ ਡੇਢ ਦੋ ਮਹੀਨੇ ਪਹਿਲੋਂ ਹੀ। ਇਹ ਕਿਤੇ ਇੱਧਰ ਕਿਤੇ ਆਪਣੇ ਨਸ਼ੇ ਦੀ ਜਿਹੜੀ ਪੂਰਤੀ ਕਰਨ ਲਈ ਜਾ ਰਹੇ ਸੀਗੇ ਤੇ ਇਹਨਾਂ ਨੇ ਇਹ ਟੈਂਟ ਲੱਗਾ ਦੇਖਿਆ ਵਿਆਹ ਵਾਲੇ ਘਰ ਦੇ ਵਿੱਚ। ਇਹਨੇ ਫਿਰ ਜਾ ਕੇ ਆਪਣੇ ਦੂਸਰੇ ਜਿਹੜੇ ਨਾਲ ਸਾਥੀ ਨੂੰ ਦੱਸਿਆ ਵੀ ਫਲਾਨੀ ਜਗ੍ਹਾ ਵੀ ਟੈਂਟ ਲੱਗਾ ਆ, ਉਹਨਾਂ ਦੇ ਘਰ ਵਿਆਹ ਆ। ਤੇ ਇਹਨਾਂ ਨੇ ਫਿਰ ਸਾਜ਼ਿਸ਼ ਰਚ ਕੇ ਤੇ ਇਹ ਜਿੱਦਣ ਬਰਾਤ ਗਈ ਆ, ਉਹ ਇਹ ਖੜ੍ਹੇ ਰਹੇ। ਬਰਾਤ ਜਾਣ ਤੋਂ ਬਾਅਦ ਇਹਨਾਂ ਨੇ ਦੇਖਿਆ ਹੁਣ ਬਰਾਤ ਚਲ ਗਈ ਆ, ਇਹ ਇਹਨਾਂ ਦੇ ਘਰ ਦੇ ਵਿੱਚ ਐਂਟਰ ਹੋ ਕੇ ਤੇ ਇਹਨਾਂ ਦੀ ਜਿਹੜੀ ਆ ਨਵਦੀਪ ਦੀ ਮਾਤਾ ਨੂੰ ਧੱਕਾ ਮਾਰ ਕੇ ਤੇ ਅਲਮਾਰੀ ਖੋਲ੍ਹ ਕੇ ਤੇ ਉਹਦੇ ਵਿੱਚੋਂ ਜਿਹੜਾ ਸੋਨਾ ਕਰੀਬ 17 ਤੋਲੇ ਚੋਰੀ ਕਰਕੇ ਲੈ ਗਏ ਸੀ।
ਦੋਨੋਂ ਚੋਰ
ਤੁਸੀਂ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਹੁਣ ਇਹਨਾਂ ਦਾ ਜਿਹੜੀ ਰਿਕਵਰੀ ਇਹਨਾਂ ਤੋਂ ਕਰ ਲਈ ਗਈ ਆ, ਜਿਹੜਾ ਸੋਨਾ ਇਹਨਾਂ ਨੇ ਚੋਰੀ ਕੀਤਾ ਸੀ, ਹੁਣ ਇਹਦਾ ਰਿਮਾਂਡ ਲੈ ਕੇ ਬਾਕੀ ਜਿਹੜੀ ਆ ਤਫਤੀਸ਼ ਅਮਲ ਵਿੱਚ ਲਿਆਵਾਂਗੇ।
ਧੰਨਵਾਦ।
ਇਹ ਕਿਹੜੇ ਏਰੀਏ ਦੇ ਚੋਰ ਆ?
ਇਹ ਇੱਕ ਆਪਣੇ ਇੱਕ ਕਬੀਰਪੁਰ ਥਾਣੇ ਦਾ ਆ ਤੇ ਸੁਲਤਾਨਪੁਰ ਲੋਧੀ ਦੇ, ਤੇ ਇੱਕ ਆਪਣੇ ਹੈਗਾ ਆ ਜੀ ਮਹਿਜੀਦਪੁਰ ਦਾ ਤੇ ਇੱਕ ਹੈਗਾ ਭਾਗੋ ਰਾਈਆਂ ਦਾ ਜੀ।
ਜੀ।
ਤਿੰਨ ਵਾ।
ਇਹ ਲੱਗਦਾ ਨਹੀਂ
ਨਹੀਂ, ਦੋ ਜੀ।
ਦੋ।
ਦੋ।
ਇਹ ਚੋਰਾਂ ਬਾਰੇ ਸੁਣਿਆ ਵੀ ਕੋਈ ਰੱਜੇ ਪੁੱਜੇ ਪਰਿਵਾਰਾਂ ਚੋਂ ਆ ਜਾਂ ਕਿੱਦਾਂ ਦੇ?
ਇਹ ਦੇਖੋ ਜੀ, ਇਹਨਾਂ ਦੇ ਜਦੋਂ ਅਸੀਂ ਘਰ ਦੇਖਿਆ ਜਾ ਕੇ, ਇਹਨਾਂ ਦੇ ਦੋਨਾਂ ਦੇ ਨਾਂ ਦੇ ਉੱਤੇ ਜਿਹੜੀ ਆ ਘਰ ਚੰਗਾ ਪਰਿਵਾਰ ਆ, ਇੱਕ ਜੱਟਾਂ ਦਾ ਮੁੰਡਾ ਤੇ ਇੱਕ ਦੂਸਰਾ।
ਚੰਗਾ ਪਰਿਵਾਰ ਆ, ਖੇਤੀਬਾੜੀ ਨਾਲ ਸੰਬੰਧ ਰੱਖਦੇ ਆ। ਇਹਨਾਂ ਦੇ ਜਿਹੜੀਆਂ ਆ 10-10, 12-12 ਕਿੱਲੇ ਜਿਹੜੇ ਇਹਨਾਂ ਦੇ ਕੋਲ ਆਪਣੀ ਜ਼ਮੀਨ ਆ।
ਦੋਵੇਂ ਜੱਟਾਂ ਦੇ ਮੁੰਡੇ ਨੇ?
ਨਹੀਂ।
ਇੱਕ ਖੱਬੋ, ਇੱਕ ਬੋਆਂ ਦਾ ਮੁੰਡਾ ਇੱਕ।
ਹਾਂਜੀ।
ਚੋਰੀ ਕਰਨ ਦਾ ਕਾਰਨ ਕੀ ਇਹਨਾਂ ਦਾ?
ਚੋਰੀ ਕਰਨ ਦਾ ਕਾਰਨ ਜਿਹੜੀ ਇਹ ਮਾੜੀ ਦਲਦਲ ਦਾ ਨਸ਼ੇ ਦੀ ਵਿੱਚ ਜਿਹੜੇ ਉਹਦੇ ਵਿੱਚ ਇਹ ਫਸੇ ਹੋਏ ਸੀ, ਕਿਉਂਕਿ ਇੱਕ ਤਾਂ ਸੈਂਟਰ ਤੋਂ ਆਇਆ ਸੀਗਾ, ਪਰ ਫਿਰ ਵੀ ਉਹ ਜਿਹੜਾ ਨਸ਼ਾ ਕਰਨੋਂ ਨਹੀਂ ਹਟਿਆ ਤੇ ਇਸ ਕਰਕੇ ਪੈਸੇ ਨਾ ਹੋਣ ਕਰਕੇ ਜਾਂ ਘਰੋਂ ਨਹੀਂ ਮਿਲਣ ਕਰਕੇ ਇਹਨਾਂ ਨੇ ਫਿਰ ਇਹ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਧੰਨਵਾਦ ਜੀ।